ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Nangal ਦੇ ਕਰੀਬੀ ਸ਼ਿਵਾਲਿਕ ਦੇ ਗਹਿਰੇ ਜੰਗਲ, ਜਿੱਥੇ ਹਰ ਪਾਸੇ ਦਰਖਤਾਂ ਦੀ ਗਹਿਰੀ ਛਾਂ, ਰਾਤ ਨੂੰ ਗਹਿਰਾ ਸਨਾਟਾ, ਸਨਾਟੇ ਦੇ ਵਿੱਚ ਸ਼ਿਕਾਰੀ ਜੰਗਲ ਦੇ ਵਿੱਚ ਆਉਂਦੇ ਨੇ, ਜੋ ਬੇਜ਼ੁਬਾਨ ਜਾਨਵਰਾਂ ਦਾ ਸ਼ਿਕਾਰ ਕਰ ਰਹੇ ਹਨ। ਉਹ ਚੁੱਪਚਾਪ ਅੱਗੇ ਵਧਦੇ ਹਨ, ਹਥਿਆਰਾਂ ਦੇ ਨਾਲ ਲੈਸ ਕਦਮ ਬਿਨਾਂ ਕਿਸੇ ਸ਼ੋਰ ਸ਼ਰਾਬੇ ਦੇ ਜਾਨਵਰਾਂ ਦੀ ਤਲਾਸ਼ ਕਰਦੇ ਹਨ। ਉਹ ਹਰ ਹਲਚਲ ਤੇ ਨਜ਼ਰ ਰੱਖਦੇ ਹਨ, ਜਾਨਵਰਾਂ ਦੀ ਕਿਸਮ ਉੱਤੇ ਧਿਆਨ ਦਿੰਦੇ ਹਨ ਅਤੇ ਆਪਣੀ ਜ਼ਰੂਰਤ ਦੇ ਮੁਤਾਬਕ ਜਾਨਵਰ ਦਾ ਸ਼ਿਕਾਰ ਕਰਦੇ ਹਨ। ਤੇ ਇਸ ਵਾਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਕਰੀਬੀ ਅੱਪਰ ਬ੍ਰਹਮਪੁਰ ਤੋਂ, ਜਿੱਥੇ ਕਿ ਇੱਕ ਨੀਲ ਗਾਂ ਦਾ ਸ਼ਿਕਾਰ ਕਰਨ ਦੀ ਸ਼ਿਕਾਰੀਆਂ ਵੱਲੋਂ ਕੋਸ਼ਿਸ਼ ਕੀਤੀ ਗਈ ਤੇ ਹੱਥ ਗੋਲਾ ਲਗਾ ਕੇ ਨੀਲ ਗਾਂ ਨੂੰ ਫੱਟੜ ਕਰ ਦਿੱਤਾ ਗਿਆ, ਜਿਸ ਸਬੰਧ ਦੇ ਵਿੱਚ ਸਰਬ ਸੇਵਾ ਸੁਸਾਇਟੀ ਅਤੇ ਜੀਵ ਵਿਭਾਗ ਦੀ ਟੀਮ ਨੂੰ ਜਾਣਕਾਰੀ ਦਿੱਤੀ ਗਈ। ਉਹਨਾਂ ਵੱਲੋਂ ਫੱਟੜ ਨੀਲ ਗਾਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜੰਗਲ ਘਣਾ ਹੋਣ ਦੇ ਚੱਲਦੇ ਫੱਟੜ ਨੀਲ ਗਾਂ ਨੂੰ ਪਕੜਨ ਦੇ ਵਿੱਚ ਸਫਲਤਾ ਨਹੀਂ ਮਿਲੀ। ਸਰਦੀਆਂ ਦਾ ਮੌਸਮ ਸ਼ੁਰੂ ਹੁੰਦੇ ਹੀ ਸ਼ਿਕਾਰੀਆਂ ਦੀ ਚਹਿਲ-ਪਹਿਲ ਤੇਜ਼ ਹੋ ਜਾਂਦੀ ਹੈ ਤੇ ਜੀਵ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਰਹਿੰਦਾ ਹੈ। ਜੰਗਲ ਦੀ ਚੁੱਪ, ਉਸ ਦੇ ਰਾਜ ਅਤੇ ਵੱਖ-ਵੱਖ ਜੰਗਲੀ ਜਾਨਵਰ ਸ਼ਿਕਾਰੀਆਂ ਦੀ ਦਿਲਚਸਪੀ ਨੂੰ ਹੋਰ ਵਧਾਉਂਦੇ ਨੇ। ਵਿਭਾਗ ਦੀ ਘੱਟ ਸਟਾਫਿੰਗ, ਕੰਮ ਕਰ ਰਹੇ ਕਰਮਚਾਰੀਆਂ ਦੀ ਲਾਪਰਵਾਹੀ ਅਤੇ ਨਿਗਰਾਨੀ ਦੀ ਕਮੀ ਕਰਕੇ ਸ਼ਿਕਾਰੀ ਆਸਾਨੀ ਦੇ ਨਾਲ ਜੰਗਲੀ ਜੀਵਾਂ ਦਾ ਸ਼ਿਕਾਰ ਕਰਕੇ ਲਾਭ ਲੈ ਰਹੇ ਹਨ। ਪੰਜਾਬ ਦੇ ਵਿੱਚ ਜੀਵ ਵਿਭਾਗ ਦੀ ਅਣਗਹਿਲੀ ਅਤੇ ਸ਼ਿਕਾਰੀਆਂ ਵੱਲੋਂ ਲਗਾਤਾਰ ਸ਼ਿਕਾਰ ਦੀ ਸਮੱਸਿਆ ਚਿੰਤਾਜਨਕ ਹੈ, ਪਰ ਸਰਕਾਰ ਵੱਲੋਂ ਨਵੇਂ ਕਾਨੂੰਨੀ ਕਦਮ ਅਤੇ ਆਪਰੇਸ਼ਨ ਜਾਰੀ ਹਨ, ਜੋ ਇਸ ਮਸਲੇ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਫਿਰ ਵੀ ਸ਼ਿਕਾਰੀ ਲਗਾਤਾਰ ਲਾਭ ਲੈ ਰਹੇ ਹਨ। 2025 ਦੇ ਵਿੱਚ ਪੰਜਾਬ ਸਰਕਾਰ ਨੇ Punjab Wild Hazard Control Rules ਲਾਗੂ ਹੋਏ ਹਨ, ਜਿਨ੍ਹਾਂ ਅਧੀਨ ਜੰਗਲੀ ਜੀਵਾਂ ਦੀ ਰੱਖਿਆ ਤੇ ਕਾਨੂੰਨ ਤੋੜਨ ਵਾਲਿਆਂ ਦੇ ਲਈ ਜੁਰਮਾਨੇ ਵਧਾ ਦਿੱਤੇ ਗਏ ਹਨ। ਵੱਡੇ ਸ਼ਿਕਾਰੀ ਮਾਮਲੇ ਦੇ ਵਿੱਚ 1 ਲੱਖ ਰੁਪਏ ਤੱਕ ਦਾ ਜੁਰਮਾਨਾ ਹੈ। ਜੰਗਲੀ ਜੀਵਾਂ ਦੇ ਅਵੈਧ ਸ਼ਿਕਾਰ ਅਤੇ ਵਪਾਰ ਨੂੰ ਰੋਕਣ, ਜੁਰਮਾਨੇ ਵਧਾਉਣ ਅਤੇ ਡਿਜੀਟਲ ਪਰਮਿਟ ਦਿੰਦੇ ਨਵੇਂ ਤਰੀਕੇ ਲਾਉਣੇ ਜਾ ਰਹੇ ਹਨ। ਵਿਭਾਗ ਨੂੰ ਹੋਰ ਕੜੀਆਂ ਨਿਗਰਾਨੀਆਂ, ਆਧੁਨਿਕ ਡਿਜੀਟਲ ਟਰੈਕਿੰਗ ਅਤੇ ਕਮਿਊਨਿਟੀ ਬੇਸਡ ਵਾਚ ਟੀਮਾਂ ਦੀ ਲੋੜ ਹੈ। ਜਨਤਾ ਨੂੰ ਵੀ ਜੰਗਲੀ ਜੀਵਾਂ ਦੀ ਰੱਖਿਆ ਦੇ ਲਈ ਸ਼ਾਮਿਲ ਹੋਣਾ ਚਾਹੀਦਾ ਹੈ। ਸ਼ਿਕਾਰੀਆਂ ਜਾਂ ਵਿਭਾਗ ਦੀ ਅਣਗਹਿਲੀ ਨੂੰ ਦੱਸਣ ਅਤੇ ਰਿਪੋਰਟ ਕਰਨ ਦੀ ਪ੍ਰੇਰਣਾ ਦਿੱਤੀ ਜਾ ਰਹੀ ਹੈ। ਹੁਣ ਤੱਕ ਵਧੇਰੇ 132 FIR ਦਰਜ ਹੋ ਚੁੱਕੇ ਹਨ, ਕੁਝ ਸ਼ਿਕਾਰੀ ਗ੍ਰਿਫਤਾਰ ਕੀਤੇ ਹਨ ਅਤੇ ਕੁੱਲ 22 ਲੱਖ ਤੋਂ ਜ਼ਿਆਦਾ ਦੇ ਜੁਰਮਾਨੇ ਲੱਗੇ ਹਨ। ਕਈ ਸ਼ਿਕਾਰੀ ਅਤੇ ਵਪਾਰੀਆਂ ਦੀਆਂ ਕਾਰਾਂ, ਮੋਟਰਸਾਈਕਲ ਅਤੇ ਹਥਿਆਰ ਵੀ ਜ਼ਬਤ ਕੀਤੇ ਗਏ ਹਨ। ਵਿਭਾਗ ਨੇ ਜ਼ੀਰੋ ਟੋਲਰੈਂਸ ਨੀਤੀ ਅਪਣਾਉਣ ਅਤੇ ਨਾਗਰਿਕਾਂ ਨੂੰ ਵੀ ਅਣਅਧਿਕਾਰਿਤ ਸ਼ਿਕਾਰ ਜਾਂ ਵਪਾਰ ਦੀ ਸੂਚਨਾ ਦੇਣ ਦੇ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਮਨੀਸ਼ ਜੀ, ਅੱਜ ਸਾਨੂੰ ਕਾਲ ਆਈ ਸੀਗੀ ਜੀ, ਇੱਕ ਨੀਲ ਗਾਏ ਜਿਹੜੀ ਸੀ ਨਾ ਜੀ, ਉਹ ਕਿਸੇ ਮਤਲਬ ਜਿਹੜੇ ਲੋਕ ਰੱਖਦੇ, ਹੱਥ ਗੋਲੇ ਰੱਖਦੇ ਨਾ, ਉਹਦੇ ਨਾਲ ਇੰਜਰਡ ਸੀਗੀ ਜੀ। ਤੇ ਸਾਡੇ ਮਨੀਸ਼ ਸੈਣੀ ਹੈਗੇ, ਇਹਨਾਂ ਦੀ ਜਿਹੜੀ ਸੰਸਥਾ ਦੇ ਜਿੰਨੇ ਵੀ ਮਤਲਬ ਯੂਥ ਜਿਹੜੇ ਹੈਗੇ ਆ, ਵਰਕਰ ਹੈਗੇ ਆ, ਉਹ ਸਾਡੇ ਨਾਲ ਸਾਥ ਦਿੱਤਾ ਜੀ ਤੇ ਅਸੀਂ ਉਹਨੂੰ ਜੰਗਲ 'ਚ ਜਿਹੜਾ ਹੈ ਨਾ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਰਦੇ ਪਏ ਆ। ਤੇ ਸਾਡੀ ਇਹ ਵੀ ਅਪੀਲ ਹੈ ਤੁਹਾਡੀ ਸੰਸਥਾ ਨੂੰ ਵੀ ਤੇ ਲੋਕਾਂ ਨੂੰ ਵੀ ਇਹ ਵੀ ਅਪੀਲ ਹੈ ਕਿ ਜਿਹੜੇ ਕੋਈ ਬੰਦਾ ਸ਼ਿਕਾਰ ਕਰਦਾ ਜਾਂ ਹੱਥ ਗੋਲੇ ਰੱਖਦਾ, ਉਹ ਸਾਡੇ ਮਹਿਕਮੇ ਨੂੰ ਦੱਸਿਆ ਜਾਵੇ ਤੇ ਤੁਸੀਂ ਵੀ ਉਹਨਾਂ ਦੀ ਥੋੜ੍ਹੀ ਜਿਹੜੀ ਹੈ ਲੋਕਾਂ ਨੂੰ ਮਤਲਬ ਉਹ ਕਰਨ ਦੀ ਨਿਗਰਾਨੀ ਰੱਖੋ ਕਿ ਜਿਹੜੇ ਜੰਗਲੀ ਜਾਨਵਰ ਹੈ, ਇਹਨਾਂ ਦੀ ਜਿਹੜੀ ਸੁਰੱਖਿਆ ਹੈ, ਉਹਨੂੰ ਯਕੀਨੀ ਬਣਾਇਆ ਜਾ ਸਕੇ ਜੀ।
ਤੇ ਸਾਡੇ ਵੱਲੋਂ ਤਾਂ ਇਹੀ ਹੈ ਵੀ ਜਿਹੜੇ ਹੱਥ ਗੋਲੇ ਰੱਖਦੇ ਆ, ਇਹ ਪਲੀਜ਼ ਇਦਾਂ ਦਾ ਜਿਹੜਾ ਹੈ ਉਹ ਨਾ ਕਰੋ ਜੀ। ਇਹ ਵੀ ਜੰਗਲੀ ਜਾਨਵਰ ਹੈ, ਇਹਨੂੰ ਵੀ ਜੀਣ ਦਾ ਹੱਕ ਹੈਗਾ ਜੀ।